ਸੰਦ ਤਾਂ ਤੁਸੀਂ ਬਥੇਰੇ ਦੇਖੇ ਹੋਣੇ ਆ, ਪਰ ਸੰਦਾਂ ਦੀ ਕੁਆਲਿਟੀ ਬਹੁਤ ਤੁਹਾਨੂੰ ਘੱਟ ਵੇਖਣ ਨੂੰ ਮਿਲੇਗੀ। ਪਰ ਅੱਜ ਦੀ ਜੇ ਤੁਸੀਂ ਵੀਡੀਓ ਦੇਖ ਲੈਂਦੇ ਨਾ, ਤਾਂ ਸੰਦਾਂ ਦੀ ਕੁਆਲਿਟੀ ਬਾਰੇ ਤੁਹਾਨੂੰ ਪੂਰੀ ਨੌਲੇਜ ਮਿਲ ਜੇਗੀ। ਨਾਲੇ ਬਾਈ ਜੀ ਪੂਰੀ ਕੁਆਲਿਟੀ ਦੇ ਉੱਤੇ ਕੰਮ ਕਰਦੇ ਹੋ, ਉਹ ਕਿਵੇਂ ਕਰਦੇ ਆ ਬਾਈ ਜੀ ਤੋਂ ਪੁੱਛਦੇ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਬਾਈ ਜੀ ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਪਹਿਲਾਂ ਆਪਣਾ ਨਾਮ ਦੱਸੋ ਜੀ।
ਫਰਮ ਦਾ ਨਾਮ ਆਪਣੀ ਦਾ ਦੋ ਸਰਦਾਰ ਐਗਰੀਕਲਚਰ ਵਰਕਸ ਹੈ ਜੀ।
ਠੀਕ ਹੈ ਜੀ।
ਆਪਣੀ ਫਰਮ ਇਹ ਰਤੀਆ ਹਰਿਆਣੇ 'ਚ ਹੈ ਵੀਰ ਜੀ, ਸਰਦੂਲਗੜ੍ਹ ਰੋਡ ਰਤੀਆ ਦੇ ਉੱਪਰ ਫਰਮ ਹੈ
ਠੀਕ ਹੈ ਜੀ। ਠੀਕ ਹੈ। ਆਪਾਂ ਜੇ ਇੰਪਲੀਮੈਂਟਾਂ ਦੇ ਅੰਦਰ ਗੱਲ ਕਰੀਏ ਵੀਰ ਜੀ, ਆਪਾਂ ਕੀ ਕੀ ਬਣਾਉਂਦੇ ਆ?
ਵੀਰ ਜੀ। ਮੰਨ ਕੇ ਚੱਲੋ ਇੰਪਲੀਮੈਂਟ ਟੋਟਲੀ ਬਣ ਹੀ ਰਹੇ ਨੇ, ਜਿਵੇਂ ਜੀ rotavator ਹੋ ਗਿਆ ਜੀ, ਹਲ ਹੋ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ rotavator ਦੇ ਵਿੱਚ ਵੀਰੇ ਜੇ ਗੱਲ ਕਰੀਏ, ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਆਪਣਾ ਵੇਰੀਐਂਟ ਬਣਾ ਰਹੇ ਆ ਜਾਂ ਆਪਣਾ ਜਾ ਰਿਹਾ?
ਮੰਨ ਕੇ ਚੱਲੋ ਜੀ rotavator ਦੇ ਵਿੱਚ 5 ਫੁੱਟ ਤੋਂ ਲੈ ਕੇ ਜੀ 12 ਫੁੱਟ ਤੱਕ ਆਪਾਂ rotavator ਇਸ ਟਾਈਮ ਬਣਾ ਰਹੇ ਹੈਗੇ ਜੀ।
ਠੀਕ ਹੈ ਜੀ।
ਹਾਂਜੀ
ਤੇ ਵਾਈਬ੍ਰੇਸ਼ਨ ਫ੍ਰੀ ਹੋਏਗਾ ਜੀ?
ਹਾਂਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵਾਈਬ੍ਰੇਸ਼ਨ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ ਜੀ।
ਹਾਂਜੀ, ਹੈਵੀ ਡਿਊਟੀ rotavator ਹੈ ਜੀ। ਜੋ ਉੱਪਰ ਹੁਣ ਇਸ ਤਰ੍ਹਾਂ ਜੋ ਐਟ ਏ ਟਾਈਮ ਜੀ rotavator ਪਿਆ, ਇਹ 9 ਫੁੱਟਾ rotavator ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਦਾ ਯਾਨੀ ਕਿ ਜੋ ਵਿੱਚੋਂ ਵਰਕ ਕਰੂਗਾ ਉਹ ਪ੍ਰੋਪਰ 9 ਫੁੱਟ ਕਰੂਗਾ ਜੀ, ਐਵੇਂ ਨਹੀਂ ਹੈਗਾ ਵੀ।
ਕੰਪਲੀਟ 9 ਅੰਦਰੋਂ ਹੀ ਕੰਮ ਕਰੇਗਾ ਉਹਨਾਂ।
ਹਾਂਜੀ, ਵਿੱਚੋਂ, ਹਾਂਜੀ, ਜੋ ਵਰਕ, ਹਾਂਜੀ, ਅੰਦਰੋਂ 9 ਫੁੱਟ ਹੈ ਜੀ। ਇਸ ਤਰ੍ਹਾਂ ਨਹੀਂ ਹੈਗਾ ਜੋ ਬਾਹਰੋਂ 9 ਫੁੱਟ ਹੋਊਗਾ ਜੀ, ਇਸ ਤਰ੍ਹਾਂ ਦਾ ਜੀ ਨਹੀਂ ਹੈਗਾ ਜੀ ਸਿਸਟਮ।
ਠੀਕ ਹੈ। ਠੀਕ ਹੈ। ਜੇ ਪ੍ਰਾਈਸ ਦੀ ਗੱਲ ਕਰੀਏ, ਦੱਸ ਸਕਦੇ ਹਾਂ ਜੀ ਆਪਾਂ ਪ੍ਰਾਈਸ ਇਹਦਾ ਕੀ?
ਹਾਂਜੀ ਹਾਂਜੀ, ਵੈਸੇ ਇਸ ਦਾ 9 ਫੁੱਟੇ ਦਾ ਪ੍ਰਾਈਜ਼ 1,15,000 ਪ੍ਰਾਈਜ਼ ਰੱਖਿਆ ਹੋਇਆ ਜੀ। ਮੇਲੇ ਤੇ 5,000 ਰੁਪਏ ਇਸ ਦਾ ਡਿਸਕਾਊਂਟ ਹੈ ਜੀ।
ਠੀਕ ਹੈ ਜੀ, 1,10,000 ਚ ਹੋ ਜਾਏਗਾ।
ਹਾਂਜੀ, 10,000 ਰੁਪਏ ਇਸ ਦਾ ਪ੍ਰਾਈਜ਼ ਹੈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਵੀਰੇ ਗੱਲ ਕਰੀਏ Cultivator ਦੇ ਅੰਦਰ, ਹੈ ਨਾ?
ਹਾਂਜੀ,
Cultivator ਤੁਹਾਡੇ ਦੋ ਮਾਡਲ ਦੇ ਇੱਥੇ ਪਏ ਨੇ, ਇੱਕ ਹਾਈਡ੍ਰੋਲਿਕ, ਇੱਕ ਨਾਨ ਹਾਈਡ੍ਰੋਲਿਕ ਜੀ। ਇਹ ਕਿੰਨੇ ਬਾਈ ਕਿੰਨੇ ਦੇ ਆ ਜੀ?
ਇਹ 19 ਟੈਨ Cultivator ਹੈ ਵੀਰ ਜੀ, ਇਹ ਹਾਈਡ੍ਰੋਲਿਕ Cultivator ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਵਿੱਚ ਨਾਨ ਹਾਈਡ੍ਰੋਲਿਕ ਵੀ ਮਾਡਲ ਪਿਆ ਜੀ, ਹੈ ਨਾ?
ਹਾਂਜੀ ਹਾਂਜੀ, ਜੋ ਇਸ ਦੀ ਟੈਨ ਲਾਈ ਹੋਈ ਹੈ ਜੀ, ਇਸ ਦੀ ਟੈਨ ਸਵਾ ਸੂਤ ਮਟਾਈ ਦੇ ਵਿੱਚ ਹੈ ਜੀ, ਸੀ ਟਾਈਪ ਟੈਨ ਦੇ ਵਿੱਚ ਹੈ।
ਠੀਕ ਹੈ ਜੀ।
ਜੋ ਵੀ
ਕਲਟੀਵੇਟਰਾਂ ਦੇ ਵਿੱਚ ਵੀਰੇ ਦੋ ਚੀਜ਼ਾਂ ਦੀ ਦਿੱਕਤ ਆਉਂਦੀ, ਇੱਕ ਲੱਗ ਦੀ ਤੇ ਦੂਸਰੀ ਭਰਾਈ ਦੀ, ਹਨਾ, ਭਰ ਜਾਂਦੇ ਨੇ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਭਰਾਈ ਵਾਸਤੇ ਜੋ ਵੀ ਹੈਗਾ ਜੀ। ਜੋ ਇਸ ਦਾ ਸਪੇਸ ਹੈ ਜੀ, ਇਹ ਬਹੁਤ ਜ਼ਿਆਦਾ ਖੁੱਲ੍ਹਾ ਕਰਿਆ ਹੋਇਆ ਹੈਗਾ ਜੀ, ਤੇ ਨਾ ਹੀ ਇਸ ਤਰ੍ਹਾਂ ਦੀ ਕੋਈ ਭਰਨ ਵਾਲੀ ਦਿੱਕਤ ਹੈ ਜੀ।
ਠੀਕ ਹੈ ਜੀ।
ਇਸ ਦੀ ਟੈਨ ਹੈ ਜੋ ਸੀ ਟਾਈਪ ਟੈਨ ਹੈ ਜੀ। ਇਸ ਦੀ ਲੋਡਿੰਗ ਹੈ ਜੀ ਬਹੁਤ ਘੱਟ ਹੈ ਜੀ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ।
ਸੀ ਟਾਈਪ। ਠੀਕ ਹੈ। ਠੀਕ ਹੈ ਜੀ।
ਹਾਂਜੀ
ਜੇ ਉਸ ਤੋਂ ਬਾਅਦ ਵੀਰੇ ਗੱਲ ਕਰੀਏ, ਜਿੰਦਰਾ ਆ ਗਿਆ, ਸਬ ਸੋਇਲਰ ਆ ਗਿਆ, ਹਨਾ, ਇਹ ਸਾਰੇ ਰੈਗੂਲਰ ਇੰਪਲੀਮੈਂਟ ਨੇ ਚੱਲਣ ਵਾਲੇ।
ਹਾਂਜੀ, ਹਾਂ, ਇਹ ਰੈਗੂਲਰ ਇੰਪਲੀਮੈਂਟ ਨੇ ਜੀ। ਇਹ ਇਸ ਤਰ੍ਹਾਂ ਦੀ ਇੰਪਲੀਮੈਂਟ ਬਣਦੀ ਰਹਿੰਦੇ ਨੇ, ਜਿਵੇਂ ਡਿਸਕ ਜਿੰਦਰਾ ਹੋ ਗਿਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਸਬ ਸੋਲਰ,
ਤੇ ਸਬ ਸੋਇਲਰ ਦੀ ਗੱਲ ਕਰੀਏ, ਇਹ ਕਿੰਨਾ ਡੂੰਘਾਈ ਦੇ ਵਿੱਚ ਜਾਂਦਾ ਜੀ?
ਇਹ ਸਬ ਸੋਲਰ ਹੈ ਜੋ ਇਸ ਦੀ ਟੈਨ ਹੈ ਜੀ, ਇਹ 3 ਫੁੱਟ ਵਾਲੀ ਟੈਨ ਹੈ ਜੀ। 3 ਫੁੱਟ ਟੈਨ ਜੋ ਇਸ ਦੀ ਹੈ ਜੀ, ਨੀਚੇ ਚਲੀ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਇਹ ਵੀਰੇ ਆਪਣਾ ਆ ਗਿਆ ਰੈਕਰ।
ਹਾਂਜੀ, ਇਹ ਹੇਅਰ ਰੈਕ ਹੈ ਜੀ।
ਠੀਕ ਹੈ ਜੀ, ਹੇਅਰ ਰੈਕ।
ਹਾਂਜੀ ਹਾਂਜੀ ਹਾਂਜੀ,
ਇਹ ਵੀਰੇ ਬਾਕੀਆਂ ਨਾਲੋਂ ਕੀ ਚੀਜ਼ ਅਲੱਗ ਹੈ ਵੀ ਆਪਣਾ ਹੇਅਰ ਰੈਕ ਜਿਹੜਾ ਤੁਸੀਂ ਤਿਆਰ ਕੀਤਾ ਜੀ?
ਬਾਕੀਆਂ ਨਾਲੋਂ ਇੱਕ ਤਾਂ ਜੀ ਇਹ ਮਾਡਲ ਹੈ ਜਿਹੜਾ ਹੈਵੀ ਡਿਊਟੀ ਬਣਾਇਆ ਹੋਇਆ ਮਾਡਲ ਜੀ।
ਠੀਕ ਹੈ।
ਹਾਂਜੀ, ਦੂਸਰਿਆਂ ਨਾਲੋਂ 9 ਟਨ ਦੇ ਵਿੱਚ ਅਵੇਲੇਬਲ ਹੈ ਜੀ। ਇਸ ਦੀ ਜੋ ਵੀ ਇਸ ਦੇ ਵਿੱਚ ਮਟੀਰੀਅਲ ਲੱਗਿਆ ਹੋਇਆ ਜੀ, ਕੰਪਨੀ ਬਾਈਂਡ, ਜਿਵੇਂ ਪਾਈਪ ਹੋ ਗਿਆ ਜੀ, ਟਾਟਾ ਦਾ ਪਾਈਪ ਲੱਗਿਆ ਹੋਇਆ ਜੀ।
ਠੀਕ ਹੈ। ਹੂੰ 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 ਟਾਟਾ ਦਾ ਮਾਲ ਮਿਲੇਗਾ ਆਪਾਂ ਨੂੰ।
ਹਾਂਜੀ, ਟਾਟਾ ਦਾ ਮਾਲ ਮਿਲੇਗਾ। ਜੋ ਇਸ ਦੇ ਅੰਦਰ ਗੇਅਰ ਹੈ ਜੀ, ਤੁਰਕੀ ਤੋਂ ਗੇਅਰ ਇੰਪੋਰਟ ਕਰਾਇਆ ਹੋਇਆ ਹੈ, ਪ੍ਰੋਪਰ ਉਸੇ ਦੀ ਜੀ ਗੇਅਰ ਲੱਗਿਆ ਹੋਏਗਾ ਜੀ।
ਠੀਕ ਹੈ।
ਜੋ ਵੀ ਇਸ ਦਾ ਮਟੀਰੀਅਲ ਹੈ ਜੀ, ਜਿਵੇਂ ਟੈਨ ਹੈ ਜੀ, ਟੈਨ।
ਠੀਕ ਹੈ ਜੀ। ਇਹ ਵੀਰੇ ਜਿਵੇਂ ਸਬਸਿਡੀ ਵਗੈਰਾ ਹੁੰਦੀ ਸੰਦਾਂ ਦੇ ਉੱਤੇ ਨਾ, ਤੇ ਉਹ ਆਪਣੇ ਸੰਦਾਂ ਤੇ ਮਿਲ ਜਾਂਦੀ ਹੈ ਜੇ ਮੰਨ ਲਓ ਕਿਸੇ ਵੀਰ ਕੋਲੇ ਹੋਵੇ ਤਾਂ?
ਹਾਂਜੀ। ਹਾਂਜੀ, ਜਿਵੇਂ ਆਪਣੇ, ਹਾਂ, ਜਿਵੇਂ ਸਬਸਿਡੀ ਹੈ ਜੀ, ਆਪਣਾ ਰੈਕ ਸਬਸਿਡੀ ਤੇ ਅਪਰੂਵਡ ਹੈ ਜੀ, ਰੋਟਰੀ ਸਲੈਸਰ ਹੈ ਜੀ, ਉਹ ਅਪਰੂਵਡ ਹੈ, ਜ਼ੀਰੋ ਡਰਿਲ ਅਪਰੂਵਡ ਹੈ ਜੀ।
ਠੀਕ ਹੈ ਜੀ।
ਇਹ ਇੰਪਲੀਮੈਂਟ ਆਪਣੇ ਜੀ ਸਬਸਿਡੀ ਤੇ ਅਪਰੂਵਡ ਹੈ।
ਇਹ ਸਪਰੈਡਰ ਆ ਗਿਆ ਜੀ ਨਾ?
ਇਹ ਸਪਰੈਡਰ ਹੈ ਵੀਰ ਜੀ।
ਠੀਕ ਹੈ ਜੀ। ਇਹ ਆ ਗਈਆਂ ਵੀਰੇ ਤਵੀਆਂ, harrow, ਤਵੀ ਕੁਛ ਹੀ ਕਹਿੰਦੇ ਨਾ ਏਰੀਆ ਦੇ ਹਿਸਾਬ ਤੇ।
ਹਾਂਜੀ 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 ਹਾਂਜੀ
ਇੱਕ ਤਾਂ ਵੀਰੇ ਮੈਂ ਆਹ ਚੀਜ਼ ਦੇਖ ਰਿਹਾ, ਤੁਸੀਂ ਇੱਕ ਤਵੀ ਬਾਹਰ ਕੀਤੀ ਹੈ ਤੇ ਆਹ ਵਾਲਾ ਜਗਾੜਮੈਂਟ ਵਿੱਚ ਕੀਤਾ ਨਾ ਬੈਰਿੰਗ ਵਾਲਾ, ਇੱਕ ਉਤਲੇ ਬੰਨੇ ਫਰੇਮ ਆ ਗਿਆ ਵੀਰੇ ਇਹਦਾ।
ਹਾਂਜੀ। ਇਸ ਦਾ ਫਰੇਮ ਉੱਪਰਲੇ ਬੰਨੇ ਹੈ ਵੀਰ ਜੀ, ਇਹ ਭਰਦਾ ਨਹੀਂ ਹੈਗਾ ਫਰੇਮ। ਦੂਸਰਾ ਇਹ ਹਾਈਡ੍ਰੋਲਿਕ ਪੰਪ ਲੱਗਿਆ ਹੋਇਆ ਜੀ, ਟੌਪ ਮਾਡਲ ਹੈ ਜੀ ਇਸ ਦਾ।
ਠੀਕ ਹੈ। ਇਹ ਕਿੰਨੇ ਬਾਈ ਕਿੰਨੇ ਵਾਲੀਆਂ ਜੀ ਟੋਟਲ ਕਿੰਨੇ?
ਇਹ 10-10 ਦਾ ਸੈੱਟ ਹੈ ਜੀ।
ਅੱਛਾ, 10 10 ਦਾ ਸੈੱਟ ਵੀ ਹੋ ਗਿਆ।
ਹਾਂਜੀ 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 ਹਾਂਜੀ, ਹੁੱਕ ਵਾਲਾ ਮਾਡਲ ਹੈ ਜੀ।
ਤੇ ਇਹ ਹੁੱਕ ਵਾਲਾ ਮਾਡਲ ਹੈ ਜੀ, ਹਨਾ? ਤੇ ਇਹ ਵੀਰੇ ਮੰਨ ਲਓ ਜੇ ਮੰਨ ਲਓ ਨਾਨ ਪ੍ਰੈਸ਼ਰ ਵੀ ਬਣਾਉਣੀਆਂ ਹੋਣ, ਉਹ ਵੀ?
ਹਾਂਜੀ, ਨਾਨ ਪ੍ਰੈਸ਼ਰ ਬਣਾਉਣੀ ਹੈ ਜੀ, ਨਾਨ ਪ੍ਰੈਸ਼ਰ ਵੀ ਬਣ ਜਾਂਦੀਆਂ ਨੇ।
ਠੀਕ ਹੈ ਜੀ।
ਜਿਵੇਂ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਜੀ, ਪ੍ਰੈਸ਼ਰ ਵਾਲੀ, ਨਾਨ ਪ੍ਰੈਸ਼ਰ ਵਾਲੀ, ਉਵੇਂ ਦੀ ਆਪਾਂ ਬਣਾ ਦਿੰਦੇ ਹਾਂ।
ਇੱਕ ਵੀਰੇ ਆਹ ਪਹਿਲੀ ਡਿਸਕਾਂ 'ਚ ਕੱਟ ਹੈ ਤੇ ਮਗਰਲੀਆਂ 'ਚ ਕਿਉਂ ਨਹੀਂ ਰੱਖਿਆ ਜੀ?
ਇਹ ਅੱਗੇ ਵਾਲੀਆਂ ਡਿਸਕਾਂ 'ਚ ਨੇ ਜੋ ਕੱਟ ਦਿੱਤਾ ਹੋਇਆ, ਜਿਵੇਂ ਜੀ ਕਈ ਵਾਰੀ ਜ਼ਮੀਨ ਹਾਰਡ ਹੁੰਦੀ ਹੈ ਜੀ, ਉੱਥੇ ਲੱਗਦੀਆਂ ਆਸਾਨੀ ਨਾਲ ਹੈ।
ਹੂੰ ਹੂੰ
ਦੂਸਰੀ ਗੱਲ, ਜਿਵੇਂ ਘਾਹ ਵਗੈਰਾ ਹੁੰਦਾ ਜੀ, ਉਸ ਨੂੰ ਕੱਟਣ 'ਚ ਨਹੀਂ ਦਿੱਕਤ ਆਉਂਦੀ ਜੀ, ਇਸ ਕਰਕੇ ਅਗਲਾ ਤਵਾ ਕੱਟ ਵਾਲਾ ਦਿੱਤਾ ਹੋਇਆ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਵੀਰੇ ਇਸ ਤੋਂ ਇਲਾਵਾ ਆਪਣੇ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਜਾਂ ਸਾਰੇ ਹੀ ਆਪਾਂ ਤਾਂ ਤਿਆਰ ਕਰਦੇ ਨੇ ਵੀ ਟਰਾਲੀ ਤੋਂ ਲੈ ਕੇ ਜਿੰਨੇ ਮੰਨ ਲਓ ਵੀ ਜ਼ਿਮੀਂਦਾਰ ਦੇ ਲੋੜ ਦੇ ਆ?
ਹਾਂ, ਕੋਸ਼ਿਸ਼ ਇਹੀ ਹੁੰਦੀ ਹੈ ਜੀ, ਇੰਪਲੀਮੈਂਟ ਸਾਰੇ ਤਿਆਰ ਕਰੇ ਜਾਂਦੇ ਨੇ, ਯਾਨੀ ਕਿ ਮੇਲੇ 'ਚ ਸਾਰੇ ਇੰਪਲੀਮੈਂਟ ਨਹੀਂ ਆ ਸਕਦੇ ਜੀ।
ਠੀਕ ਹੈ ਜੀ। ਤਾਂ ਕਰਕੇ ਵੀ ਉਨੇ ਕੁ ਲਿਮਟਡ ਲੈ ਕੇ ਆਉਣੇ।
ਹਾਂਜੀ ਹਾਂਜੀ, ਜਿਵੇਂ ਟਰਾਲੀ ਹੋ ਗਿਆ ਜੀ,
ਹਾਲ ਤਵੀਆਂ ਤਾਂ ਹੋ ਹੀ ਗਈਆਂ।
ਲੇਜ਼ਰ ਲੇਵਲਰ ਹੋ ਗਿਆ ਜੀ, ਇਸ ਤਰ੍ਹਾਂ ਦੇ।
ਅੱਛਾ, ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਦੇ ਸਾਰੇ ਇੰਪਲੀਮੈਂਟ ਤਿਆਰ ਕਰੇ ਜਾਂਦੇ ਨੇ ਜੀ।
ਠੀਕ ਹੈ ਜੀ।
ਹਾਂਜੀ
ਜੇ ਕਿਸੇ ਵੀਰ ਨੇ ਲੈਣੇ ਆ ਤਾਂ ਕੰਟੈਕਟ ਨੰਬਰ ਦੱਸੋ ਜੀ ਆਪਣਾ।
ਹਾਂਜੀ, ਕਿਸੇ ਵੀਰ ਨੇ ਵੀ ਆਪਣੀ ਇੰਪਲੀਮੈਂਟ ਲੈਣੀ ਹੈ ਜੀ, ਆਪਣਾ ਕੰਟੈਕਟ ਨੰਬਰ ਹੈ ਜੀ 9467699990 ਜੀ।
ਤੇ ਹਾਂ,
ਦੂਸਰਾ ਨੰਬਰ ਹੈ ਜੀ 9991960002 ਜੀ।
ਤੇ ਵੀਰੇ ਇਹ ਮੇਲੇ ਤੇ ਚਲੋ 3 ਦਿਨਾਂ ਦਾ ਜਿਹੜਾ ਤੁਸੀਂ ਹਰ ਇੱਕ ਚੀਜ਼ ਦੇ ਉੱਤੇ ਡਿਸਕਾਊਂਟ ਦਿੱਤਾ ਹੈ ਨਾ, ਤੇ ਇਸ ਤੋਂ ਇਲਾਵਾ ਮੇਲੇ ਤੋਂ ਇਲਾਵਾ ਕਿੰਨੇ ਕੁ ਦਿਨਾਂ ਦੀ ਛੂਟ ਦਓਗੇ ਜੀ?
ਹਾਂਜੀ। ਮੇਲੇ ਤੋਂ ਇਲਾਵਾ ਤਾਂ ਜੀ ਦੇਖੋ ਕੋਈ ਛੂਟ ਨਹੀਂ ਹੈਗੀ। ਚਲੋ ਜੇ ਫੇਰ ਵੀ ਕੋਈ ਵੀਰ ਭਰਾ ਆਪਣੇ ਕੋਲੇ ਆਉਂਦਾ ਹੈਗਾ, ਹਾਂ, ਉਹਦਾ ਮਾਨ ਸਨਮਾਨ ਹੈ ਬਸ ਜੀ, ਜੋ ਵੀ ਹੋਊਗਾ ਉਹਦਾ ਮਾਨ ਸਨਮਾਨ।
ਵੀ ਮੰਨ ਲਓ ਐ ਨਾ ਕਈ ਵਾਰੀ ਲੇਟ ਦੇਖਦੇ ਜੀ। ਠੀਕ ਹੈ ਜੀ, ਔਨ the table ਹੋ ਜਾਏਗਾ।
ਹਾਂਜੀ ਹਾਂਜੀ
ਵੀ ਹਰ ਇੱਕ ਚੀਜ਼ ਦਾ ਚਲੋ ਮੈਂ ਰੇਟ ਦੱਸਦਾ ਤਾਂ ਵੀਡੀਓ ਲੰਮੀ ਬਹੁਤ ਹੋ ਜਾਣੀ ਸੀ, ਵੀ ਹਰ ਇੱਕ ਚੀਜ਼ ਦਾ ਡਿਸਕਾਊਂਟ ਕਰਕੇ ਰੇਟ ਆ। ਬਾਕੀ ਕੋਈ ਵੀਡੀਓ 6 ਮਹੀਨਿਆਂ ਬਾਅਦ ਵੇਖਦਾ, ਕੋਈ 8, ਕੋਈ ਟਾਈਮ ਤੋਂ ਬਾਅਦ ਵੇਖਦੇ, ਇਸ ਕਰਕੇ ਆਪਾਂ ਰੇਟ ਦੀ ਨਾ ਗੱਲ ਕਰਦੇ ਹੋਏ ਆਪਾਂ ਅੱਗੇ ਵਧਦੇ ਹਾਂ।
ਹਾਂ,
ਜੋ ਵੀ ਨੈਗੋਸ਼ੀਏਸ਼ਨ ਹੋਏਗਾ ਔਨ the table ਹੋ ਜਾਏਗਾ।
ਠੀਕ ਹੈ,
ਧੰਨਵਾਦ ਜੀ।
ਠੀਕ।